ਗੱਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਹੋਰ ਕੀ ਹਾਲ ਚਾਲ ਆ ਮਿੱਤਰੋ? ਜਾਨਵਰ ਪੰਛੀ ਲੋਟ ਆ ਸਾਰਿਆਂ ਦੇ। ਸੋ ਅੱਜ ਫੇਰ ਬਈ ਦੁਬਾਰਾ ਜਾਨਵਰ ਸਾਰੇ ਬਾਹਰ ਕੱਢਤੇ, ਠੀਕ ਆ, ਤਿੰਨੇ ਖੁੱਡੇ ਖੋਲਤੇ ਤੇ ਆਹ ਦਵਾਈ ਕਰਨ ਲੱਗੇ ਆ ਹੁਣ, ਠੀਕ ਆ। ਤੇ ਆਜੋ ਕਰਦੇ ਆ ਤੇ ਦੱਸਦੇ ਆ ਫਿਰ। ਲੈ ਮਿੱਤਰੋ, ਲੱਗੇ ਆ ਸਾਰਿਆਂ ਨੂੰ ਕਰਨ ਤੇ ਲਾਵਾਂਗੇ ਦਵਾਈ। ਤੇ ਸਾਰੇ ਕੱਢ ਦੇਣੇ ਆ ਬਾਹਰ, ਆ ਬੈਠੇ ਨੇ ਜਿੰਨੇ। ਚਲੋ ਓਏ, ਚੱਲ ਮੋਟੀ, ਚੱਲ ਬੱਤੂ, ਚੱਲ ਗੋਲੀ, ਚੱਲ ਬੇਟੇ, ਚੱਲ ਬਾਹਰ, ਚਲੋ ਚਲੋ। ਤੂੰ ਮੇਰਾ ਪੁੱਤ ਇੱਧਰ ਕਿੱਧਰ ਆ ਗਿਆ? ਚੱਲ ਬੇਟੇ, ਜਦੋਂ ਮੈਂ ਕੱਢੀ ਜਾਂਦਾ ਹੁਣ ਤਾਂ ਵਗ ਜਾ। ਐ ਕੀ ਲੌੜੀ ਬੌਲੀ ਸੀ। ਦੇਖੀ ਬਾਹਰ ਨਿਕਲਣ ਵਾਲਾ ਜੁਗਾੜ ਤਾਂ ਨਹੀਂ ਕੋਈ।
ਆਹ ਦੇਖੋ, ਖੁੱਲਾ ਤਾਂ ਪਿਆ।
ਲਾਈ ਮਾੜੀ ਜਾਲੀ ਯਾਰ, ਜਾਂ ਮੈਨੂੰ ਅੰਦਰ ਫੜਾ ਦੇ ਮਾਂ ਬਣ ਕੇ। ਇੱਕ ਤਾਂ ਬਾਲਟੀ ਫੜਾ ਦੇ, ਇੱਕ ਉਹ ਥੱਲੇ ਦਵਾਈ ਪਈ ਆ ਉਹ ਫੜਾ ਦੇ ਬੋਸ ਕੇ ਨੇ, ਇੱਕ ਕੱਪ ਫੜਾ ਦੇ। ਆਹ ਪਈ ਥੱਲੇ ਉਹਨੇ, ਤੇ ਇਹਨੂੰ ਲਾ ਦੇ ਅੱਧੇ ਕੁ, ਇੱਥੋਂ ਕੁ ਤੱਕ ਲਾ ਦੇ ਬਸ, kabutar ਬੁੜਕ ਕੇ ਕੋਈ ਬਾਹਰ ਨਾ ਵੱਜੇ। ਲੈ ਮਿੱਤਰੋ, ਲੱਗੇ ਆ ਬਈ ਪਹਿਲੇ ਚ, ਆਹ ਐਗਜੈਸਟ ਆਇਆ ਸੀ ਜਿਹੜੇ ਚ, ਠੀਕ ਆ। ਇਹ ਆਪਾਂ ਹੁਣ ਮਾਰਦੇ ਆ ਬਈ ਚਿੱਚੜਾਂ ਚੁੱਚੜਾਂ ਵਾਲੀ, ਠੀਕ ਆ, ਵੀ ਜੇ ਚਿੱਚੜ ਚੁੱਚੜ ਹੋਏ ਤਾਂ ਸਭ ਰੁੜ ਜਾਣਗੇ, ਮਰ ਜਾਣਗੇ ਪਰਾਂ, ਠੀਕ ਆ। ਤੇ ਉਦੋਂ ਬਾਅਦ ਮਾਰਾਂਗੇ ਆਪਾਂ ਡੀਜ਼ਲ ਦੀ। ਡੀਜ਼ਲ ਨਾਲ ਕੀ ਆ ਬਾਈ, ਜਿੰਨੀ ਇਹਦੇ 'ਚ ਵਾਇਰਸ ਵੂਰਸ ਇਨਫੈਕਸ਼ਨ ਜੀ ਆ ਹਨਾ, ਜਾਂ ਮੱਛਰ ਮਛਰੀ ਆ ਜਿਹੜੀ ਇੱਕ ਦੂਜੇ ਦੇ ਲੜਦੀ ਆ ਇਹਨਾਂ ਦੇ ਹਨਾ, ਸਭ ਉੱਡ ਜੂ ਇਹਦੇ ਨਾਲ ਚਿੱਚੜ ਸਾਰੇ, ਠੀਕ ਆ, ਚਿੱਚੜ ਸਾਰੇ ਉਧੇੜ ਦੂ ਇਹ। ਤੇ ਉਹ ਤੇ ਸਾਰੇ ਭਰਾ ਨਾ ਹੁਣ ਖੁੱਡਿਆਂ 'ਚ ਕਰ ਦੋ, ਕਿਉਂਕਿ ਇਹ ਬਾਅਦ ਤੁਹਾਨੂੰ ਪਤਾ ਹੁਣ ਮੀਂਹ ਫੁੱਲ ਪੈਣਗੇ, ਸਾਉਣ ਭਾਦੋ ਆ, ਭਾਦੋ ਚੱਲ ਗਈ ਸਾਉਣ ਆ, ਤੇ ਬਿਮਾਰੀਆਂ ਤੋਂ ਜੇ ਬਚਾਉਣੇ ਆ ਬਾਈ ਤਾਂ ਕਰ ਲਓ ਭਰਾ ਮੇਰੇ ਸਾਰੇ ਜਿੰਨੇ ਵੀ ਆਪਾਂ ਨੂੰ। ਤੇ ਨਾਲੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਲੈ ਸਾਰੇ 'ਚ ਕਰਕੇ ਫੇਰ ਤੈਨੂੰ ਦਿਖਾਉਣੇ ਆ, ਠੀਕ ਆ, ਵੀ ਕੀ ਰਿਜ਼ਲਟ ਨਿਕਲਦਾ, ਵੀ ਕੁਛ ਨਿਕਲਦਾ ਬਾਹਰ ਕਿ ਨਾ। ਕੰਧਾਂ ਕੁੰਧਾਂ ਉੱਤੇ ਆਤੇ ਸਭ ਮਾਰ ਦਾਂਗੇ ਬਾਈ, ਕੁਛ ਨਹੀਂ ਛੱਡਦੇ, ਕਿਉਂਕਿ ਉੱਤੇ ਜਿਹੜਾ ਮੱਛਰ ਮੁੱਛਰ ਲੌਂਕਿਆ ਸਭ ਰੁੜ ਜੂਗਾ।
ਠੀਕ ਆ, ਬਾਕੀ ਕਰਦੇ ਆ ਅੱਗੇ ਸ਼ੇਅਰ। ਲੈ ਮਿੱਤਰੋ, ਦੋ ਖੁੱਡਿਆਂ 'ਚ ਦਿੱਤੀ ਕਰ ਬਾਈ ਚੰਗੀ ਤਰ੍ਹਾਂ, ਠੀਕ ਆ। ਤੇ ਹੁਣ ਰਹਿ ਗਿਆ ਵੱਡਾ ਖੁੱਡਾ ਮੇਨ ਵਾਲਾ, ਉਹ ਵੀ ਕਰਦੇ ਆ। ਇਹਦੇ ਨਾਲ ਬਾਈ ਇੱਕ ਤਾਂ ਚਿੱਚੜ ਚੁੱਚੜ ਨੇ ਜਿਹੜੀਆਂ ਸਾਰੇ ਉਹ ਉੱਡ ਜਾਣਗੇ। ਆਹ ਆਪਾਂ ਲਾਈਆਂ ਸੀ ਪੱਖੀਆਂ, ਠੀਕ ਆ, ਉਹ ਨਿਕਲ ਕੇ ਭੱਜ ਲੈਣਗੇ। ਤੇ ਨਾਲੇ ਬਾਈ ਥੋੜ੍ਹਾ ਜਿਹਾ ਬਿਮਾਰੀ ਤੋਂ ਬਚਾਅ ਰਹੂ। ਉਦੋਂ ਬਾਅਦ ਆਪਾਂ ਇਹਦੇ 'ਚ ਕਰਦੇ ਹਾਂ ਹੁਣ, ਤੇ ਫਿਰ ਲਿਆ ਕੇ ਡੀਜ਼ਲ ਮਾਰਾਂਗੇ, ਠੀਕ ਆ। ਆਹ ਇੱਕ 'ਚ ਵੜ ਰਿਹਾ ਸਾਰੇ kabutar, ਦੇਖ ਲਓ। ਤੇ ਬਾਈ ਬਣ ਕੇ kabutar ਆਪਣੇ ਮਜਬੂਰੀ 'ਚ ਸੇਲ ਨੇ, ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਮੈਂ ਵੀਡੀਓ ਪਾਊਂਗਾ ਜਿਹੜੇ ਜਿਹੜੇ ਸੇਲ ਨੇ, ਠੀਕ ਆ। ਟੌਪ ਦੇ ਬੱਚੇ ਨੇ ਸਾਰੇ ਬਾਈ, ਉਹੀ ਬੱਚੇ ਨੇ ਜਿਹੜੇ ਮੈਂ ਕਢਾ ਕੇ ਬਾਜ਼ੀਆਂ ਆਪ ਵੀ ਛੱਡਿਆ, ਜਿੱਤਿਆ ਵੀ ਆ, ਠੀਕ ਆ। ਉਹਨਾਂ 'ਚੋਂ ਹੀ ਨੇ, ਕੋਈ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਤੋਂ ਲਿਆ ਕੇ ਵੇਚਾਂਗੇ, ਠੀਕ ਆ, ਆਪਦੇ ਹੀ ਦੇਵਾਂਗੇ। ਸੋ ਬਾਕੀ ਇਹਦੇ 'ਚ ਵੀ ਕਰਕੇ ਤੇ ਡੀਜ਼ਲ ਮਾਰਾਂਗੇ, ਉਹ ਤੁਹਾਨੂੰ ਦਿਖਾਵਾਂਗੇ, ਤੇ ਜੁੜੇ ਰਹੋ ਭਰਾਵਾਂ। ਮਿੱਤਰੋ, ਤੀਜੇ ਖੁੱਡੇ 'ਚ ਵੀ ਮਾਰਦੇ ਬਈ, ਇੱਕ ਕੰਧ ਰਹਿ ਗਈ। ਤੇ ਆਹ ਦੇਖੋ, ਆਹ ਦੂਜੇ ਕੀੜ ਪਤੰਗਾ ਆ, ਦੇਖੋ ਕਿਵੇਂ ਮਰਦਾ ਹਨਾ, ਬਾਹਲੀ ਜ਼ਿਆਦਾ ਸੀ। ਆਹ ਦੇਖੋ, ਠੀਕ ਹੈ। ਇੱਕ ਭਰਾ ਮੇਰੇ ਉਹ ਖੁੱਡਿਆਂ 'ਚ ਸਪਰੇਅ ਮਾਰ ਕੇ ਉਦੋਂ ਬਾਅਦ ਮਾਰ ਦਿਓ ਡੀਜ਼ਲ, ਡੀਜ਼ਲ ਨਾਲ ਜਿਹੜਾ ਮੱਛਰ ਮੁੱਛਰ ਸਭ ਉੱਡ ਜੂਗਾ, ਠੀਕ ਹੈ। ਇੱਕ ਕੁੱਜਾ ਲੈ ਲਿਓ, ਉਹਦੇ ਨਿੰਮ ਦੇ ਪੱਤੇ ਪਾ ਕੇ ਤੇ ਥੋੜ੍ਹਾ ਮੋਟਾ ਫੂਸ ਪਾ ਕੇ, ਠੀਕ ਹੈ, ਕੋਈ ਕੂਲਰ ਜਾਂ ਕੋਈ ਪੱਖਾ ਲਾ ਕੇ ਖੁੱਡੇ ਦੇ ਮੂਹਰੇ, ਠੀਕ ਹੈ, ਕੋਲੇ ਧਰ ਦਿਓ, ਉਹ ਆਟੋਮੈਟਿਕ ਉਹ ਖਿੱਚੂਗਾ ਤੇ ਸਾਰਾ ਧੂੰਆਂ ਅੰਦਰ ਆਊਗਾ ਬਾਈ, ਮੱਛਰ ਖੱਚਰ ਸਭ ਮਰ ਜੂਗਾ, ਜਿਹੜੇ ਆਪਣੇ ਫੁੰਸੀਆਂ ਹੁੰਦੀਆਂ ਬੱਚਿਆਂ ਦੇ। ਤੇ ਇੱਕ ਬਾਈ ਹੁਣ ਮੀਂਹ ਫੁੱਲ ਪੈਣਗੇ, ਭਰਾ ਬਣ ਕੇ ਕਲੀ ਜ਼ਰੂਰ ਪਾ ਲਿਓ ਥੱਲੇ, ਠੀਕ ਹੈ। ਖੁੱਡਿਆਂ 'ਚ ਕਲੀ ਜ਼ਰੂਰੀ ਹੈ, ਥੱਲੋਂ ਲਿਪ ਦਿਓ ਜਮਾਂ ਐਨ ਵਾਹਵਾ ਫੁੱਲ ਪਾ ਦਿਓ ਕਲੀ, ਠੀਕ ਹੈ। ਤੇ ਕੰਧਾਂ ਕੁੰਧਾਂ ਤੇ ਚਾਹੇ ਮਾਰ ਦਿਓ, ਕਿਉਂਕਿ ਬਾਈ ਜੇ ਸਾਉਣ 'ਚ ਭਾਦੋਆਂ 'ਚ ਇਹਦੇ 'ਚ ਬਚਾਅ ਕਰਕੇ ਤਾਂ ਕਰਕੇ, ਜੇ ਜਾਨਵਰ ਤੁਹਾਨੂੰ ਪਤਾ ਸਾਰਿਆਂ ਨਾਲੋਂ ਵੱਧ ਬਿਮਾਰੀ ਸਾਉਣ ਭਾਦੋਂ 'ਚ ਹੀ ਆਉਂਦੀ ਆ। ਤੇ ਭਰਾ ਬਣ ਕੇ ਇੰਨੀ ਕੁ ਜ਼ਰੂਰ ਆਪਦਾ ਧਿਆਨ ਰੱਖਿਓ, ਠੀਕ ਆ। ਕਿਉਂ ਕਈ ਭਰਾਵਾਂ ਦੇ ਮੇਰੇ ਕੋਲ ਮੈਸੇਜ ਆਉਂਦੇ ਵੈਕਸੀਨ ਕਿਹੜੀ ਜੇ ਉਹ ਵੈਕਸੀਨ ਦੀ ਬਾਈ ਲੋੜ ਹੀ ਨਹੀਂ ਪਊ ਜੇ ਤੁਸੀਂ ਆਪ ਹੀ ਧਿਆਨ ਰੱਖੋਗੇ, ਠੀਕ ਆ। ਜਦੋਂ ਚੰਗੀ ਤਰ੍ਹਾਂ ਖੁੱਡਿਆਂ 'ਚ, ਠੀਕ ਆ, ਕਲੀ ਕੁਲੀ ਪਾਈ ਹੋਈ ਥੱਲੇ ਆਪ ਹੀ ਬਿੱਠਾਂ ਆਟੋਮੈਟਿਕ ਹੀ ਸੁੱਕਣਗੀਆਂ, ਜੋ ਸੋਕ ਲੈਂਦੀਆਂ ਨੇ ਬਿੱਠਾਂ ਸਾਰੀਆਂ, ਹਨਾ। ਹੁਣ ਆਪਾਂ ਤਿੰਨਾਂ ਚ ਦੇ ਵਿੱਚ ਛੋਟੀ ਪੱਖੀ ਲਾਈ ਆ, ਵਾਹਿਗੁਰੂ ਸੁੱਖ ਰੱਖੇ ਕਿਸੇ ਪਾਸੋਂ 2 ਰੁਪਈਏ ਆ ਗਏ ਤਾਂ ਇਹਦੇ 'ਚ ਵੀ ਵੱਡੀ ਲਾਵਾਂਗੇ। ਸੋ ਕਬੂਤਰਾਂ ਦਾ ਦੁਬਾਰਾ ਦੱਸਦਾ ਬਾਈ, kabutar sale ਨੇ, ਜਮਾ ਟੌਪ ਦੇ ਬੱਚੇ ਨੇ ਜਿਹੜੇ ਘਰੇ ਕਢਾਏ ਹੋਏ ਨੇ ਆਪ, ਕੁਛ ਕੁ ਛੱਡੇ ਨਹੀਂ ਗਏ, ਠੀਕ ਆ। ਕੋਈ ਮਜਬੂਰੀ ਪੈ ਗਈ ਸੀ ਘਰੇ, ਕੋਈ ਚਾਂਸ ਹੀ ਐਸਾ ਹੋ ਗਿਆ ਸੀ। ਸੋ ਭਰਾ ਬਣ ਕੇ ਸੇਲ ਨੇ, ਜਿਹੜੇ ਭਰਾ ਨੂੰ ਚਾਹੀਦੇ ਹੋਏ, ਜਾਇਜ਼ ਰੇਟ ਆ, ਕੋਈ ਨਜਾਇਜ਼ ਰੇਟ ਨਹੀਂ ਲਾਉਂਦੇ, ਠੀਕ ਆ, ਜਮਾ ਜਾਇਜ਼ ਰੇਟਾਂ ਤੇ ਦੇਵਾਂਗੇ। ਬਸ ਉਹ ਆ ਜਿਹੜਾ 200-400 ਵਾਲਾ, ਠੀਕ ਆ, ਵੀ ਮੈਨੂੰ 200 ਦਾ ਦੇ ਦੇ, ਮੈਨੂੰ 100 ਦਾ ਦੇ ਦੇ, ਉਹ ਮੇਰੇ ਨਾਲ ਭਰਾ ਬਣ ਕੇ ਮੈਸੇਜ ਨਾ ਕਰਿਓ, ਹੱਥ ਜੋੜ ਕੇ ਬੇਨਤੀ ਹੈ, ਠੀਕ ਆ। ਜਾਇਜ਼ ਜਾਇਜ਼ ਦੇਵਾਂਗੇ ਵੀ ਅਗਲੇ ਨੂੰ ਵੀ ਨਾ ਲੱਗੇ ਬਾਹਲਾ ਤੇ ਮੈਨੂੰ ਵੀ ਨਾ ਲੱਗੇ, ਠੀਕ ਆ, ਉਹੇ ਜਿਹੇ ਹਿਸਾਬ ਨਾਲ ਦੇਵਾਂਗੇ। ਸੋ ਭਰਾ ਜਿਹੜੇ ਨੇ ਵੀ ਲੈਣੇ ਹੋਏ ਕੰਟੈਕਟ ਕਰ ਸਕਦਾ ਆਪਣੇ ਨਾਲ।
ਠੀਕ ਆ। ਇੰਸਟਾਗ੍ਰਾਮ ਦਾ ਆਪਣੇ ਦਾ ਪਤਾ ਹੀ ਆ ਤੁਹਾਨੂੰ, 911 Gill Pb31 ਤੇ ਜਦੋਂ ਮਰਜ਼ੀ ਮੈਸੇਜ ਛੱਡ ਦਿਓ, ਠੀਕ ਆ, ਫੋਲੋ ਕਰਕੇ ਵੀ ਬਾਈ ਅਸੀਂ ਜਾਨਵਰ ਲੈਣੇ ਆ, ਠੀਕ ਆ। ਨਾਲ ਦੀ ਨਾਲ ਤੁਹਾਨੂੰ ਰਿਪਲਾਈ, ਵੈਸੇ ਵੀ ਕਈ ਭਰਾਵਾਂ ਦੇ ਮੇਰੇ ਕੋਲ ਮੈਸੇਜ ਆਉਂਦੇ ਰਹਿੰਦੇ, ਰਿਪਲਾਈ ਵੀ ਦਿੰਦੇ ਆ ਬਾਈ। ਇਹ ਨਹੀਂ ਹੈਗਾ ਕਿਉਂ ਇਕੱਲੇ ਕਰਕੇ ਜਿੰਨਾ ਕੁ ਹੁੰਦਾ। ਹੁਣ ਬਚੀ ਵੀ ਨਹੀਂ ਹੈਗਾ, ਬਚੀ ਵੀ ਤੁਹਾਨੂੰ ਪਤਾ ਬਾਈ ਹੁਣ ਜਾਨਵਰ ਬਿਮਾਰ ਹੋ ਰਹੇ ਸੀ ਕੁਛ ਕੁ, ਘਰੇ ਹਾਲਾਤ ਸੈੱਟ ਨਹੀਂ ਸੀ, ਤਾਂ ਕਰਕੇ ਫਿਰ ਬਚੀ ਨੂੰ ਵੀ ਕਿਹਾ ਭਾਈ ਤੂੰ ਆਪਦਾ ਕੋਈ ਕੰਮ ਧੰਦਾ ਲੱਭ ਲੈ, ਕਿਤੇ ਕੰਮ ਧੰਦੇ ਲੱਗ ਜਾ, ਹਨਾ। ਸੋ ਆਹ ਸੀ ਆਪਣੀ ਵੀਡੀਓ ਤੇ ਆਹ ਨੇ ਆਪਣੇ ਜਾਨਵਰ ਸਾਰੇ, ਤੁਹਾਨੂੰ ਕਰਾ ਦਈਏ ਚੈੱਕ। ਆਹ ਨੇ ਸਾਰੇ ਵੱਡੇ ਛੋਟੇ ਲਟਰਮ ਪਟਰਮ ਸਭ ਆਹ ਬੈਠੇ ਆ। ਤਿੰਨੇ ਖੁੱਡੇ ਖਾਲੀ ਨੇ, ਬਾਕੀ ਜਿਹੜੇ ਦੂਜੇ ਰਹਿੰਦੇ ਉਹ ਵੀ ਕਰਾਂਗੇ। ਸੋ ਲਵ you ਆ ਸਾਰੇ ਭਰਾਵਾਂ ਨੂੰ, ਵੱਧ ਤੋਂ ਵੱਧ ਖਿੱਚ ਕੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਿਓ। ਹਾਂਜੀ ਲੈ ਮਿੱਤਰੋ, ਹੁਣ ਆਪਾਂ ਮਾਰਨ ਲੱਗੇ ਬਾਈ ਡੀਜ਼ਲ, ਠੀਕ ਹੈ। ਤੇ ਅੱਗੇ ਹਵਾ ਭਰਨ ਭਰ ਕੇ ਤੇ ਸਾਰਿਆਂ 'ਚ ਡੀਜ਼ਲ ਮਾਰਾਂਗੇ ਬਾਈ ਥੋੜਾ ਥੋੜਾ। ਇਹਦੇ ਨਾਲ ਨਾ ਆ ਚੀਜ਼ ਆਪੜਾ ਜਾਂ ਤੇ ਮੱਛਰ ਮਛਰੀ ਜੀ ਜਿਹੜੀ ਵੀ ਬਣਦੀ ਆ ਹਨਾ, ਸਭ ਨਿਕਲ ਜੂ। ਆ ਦੇਖੋ, ਹਾਂ ਥੋੜਾ ਥੋੜਾ ਨਾ ਸਾਰੇ ਛਿੜਕ ਦਾਂਗੇ। ਹੁਣ ਤਾਂ ਦੇਖੋ ਆਟੋਮਾਸ ਵੀ ਲੱਗੀ ਹੋਈ ਆ ਆਪਣੀ, ਪਰ ਡੀਜ਼ਲ ਵੀ ਕਹਿੰਦੇ ਬਹੁਤ ਜ਼ਰੂਰੀ ਆ। ਲੈ ਮਿੱਤਰੋ, ਇਹਦੇ 'ਚ ਤਾਂ ਮਾਰ ਮਾਰਦੇ ਆ ਦੂਜਿਆਂ 'ਚ, ਤੇ ਵੱਡੇ kabutar ਤਾਂ ਇਹ ਵਾੜ ਦਾਂਗੇ, ਪਰ ਆ ਪੱਠੇ ਪੱਠੀਆਂ 'ਚ ਸਾਰੇ ਬਾਹਰ ਰੱਖਾਂਗੇ ਬਾਈ। ਹੁਣ ਇਹਨੂੰ 2 ਦਿਨ ਅੰਦਰ ਵਾੜਦੇ ਹੀ ਨਹੀਂ। ਮੰਮੀ ਆ ਕਰੀ ਪੱਖੀ ਜੀ ਬੰਦ ਬੋਚ ਕੇ ਦੋਹੇ। ਲੈ ਆਜੋ ਮਿੱਤਰੋ, ਹੁਣ ਦੂਜੇ ਖੁੱਡੇ 'ਚ। ਹਲਾ ਉੱਤੇ ਜ਼ਿਆਦਾ ਚੱਕ ਮਿੱਤਰੋ, ਇਹ 'ਚ ਵੀ ਦਿੱਤਾ ਮਾਰ। ਹੁਣ ਆਪਾਂ ਚੱਲਦੇ ਹਾਂ ਤੀਜੇ 'ਚ। ਆ ਦੇਖੋ ਅੰਦਰ ਵੜਨ ਨੂੰ ਫਿਰਦੀਆਂ ਨੇ, ਤੇ ਹੁਣ ਪਰ 2 ਦਿਨ ਇਹਨਾਂ ਨੂੰ ਆਪਾਂ ਅੰਦਰ ਨਹੀਂ ਵਾੜਨਾ, ਇਹਨਾਂ ਦਾ ਬਾਹਰ ਹੀ ਰੱਖਾਂਗੇ ਪ੍ਰੋਗਰਾਮ।
ਲੈ ਮਿੱਤਰੋ, ਆਹ ਹੈ ਆਪਣੇ ਡੀਜ਼ਲ ਦਾ ਤੇ ਆਪਣੀ ਜਿਹੜੀ ਟਿੱਕਲ ਆਪਾਂ ਦਵਾਈ ਕੀਤੀ ਸੀ ਉਹਦਾ ਰਿਜ਼ਲਟ, ਠੀਕ ਹੈ। ਟਿੱਕਲ ਐਨ ਚੰਗੀ ਤਰ੍ਹਾਂ ਮਾਰ ਦਿਓ ਬਈ ਖੱਲ ਖੂੰਜਿਆਂ 'ਚ, ਤੇ ਐਂ ਚਿੱਚੜ ਦੇਖ ਲਓ ਕਿਵੇਂ ਵਿਛਦੇ ਆ ਫਿਰ, ਠੀਕ ਆ। ਆਹ ਕੁਛ ਕੁ ਹਜੇ ਜਿਉਂਦੇ ਵੀ ਫਿਰਦੇ ਆ ਤੇ ਦੁਬਾਰਾ ਫੇਰ ਮਾਰਾਂਗੇ, ਠੀਕ ਆ। ਆਹ ਦੇਖੋ ਇੱਥੇ ਜੇ ਤੁਹਾਨੂੰ ਦਿਸ ਜਾਣ ਤਾਂ ਆਹ ਪਏ ਦੇਖੋ, ਠੀਕ ਆ। ਹੁਣ ਆਪਾਂ ਦੁਬਾਰਾ ਦੇਖਦੇ ਹਾਂ, ਕਲੀ ਕਰਾਂਗੇ। ਇਹਨਾਂ ਕਰਕੇ ਹੀ ਬਈ ਆਪਣੇ ਜਾਨਵਰ ਨਹੀਂ ਸੈੱਟ ਆ ਰਹੇ, ਕਿਉਂਕਿ ਇੱਕ ਦੇ ਚੜ੍ਹਿਆ ਹਨਾ, ਉਹਦੇ ਲੜਿਆ, ਉਦੋਂ ਬਾਅਦ ਇਹ ਮੁੜ ਕੇ ਦੂਜੇ 'ਤੇ ਚੜ੍ਹ ਜਾਂਦੇ ਆ ਹਨਾ, ਉਹਦੇ ਖੂਨ 'ਚ ਇੱਕ ਦੂਜੇ ਦਾ ਖੂਨ ਜਦੋਂ ਅਟੈਚ ਹੁੰਦਾ ਤਾਂ ਬਿਮਾਰੀ ਜਿਹੜੀ ਉਹਨੂੰ ਹੁੰਦੀ ਆ ਉਹ ਦੂਜੇ ਕਬੂਤਰ ਨੂੰ ਵੀ ਤਾਂ ਹੀ ਲੱਗਦੀ ਆ ਮਿੱਤਰੋ। ਤੇ ਹੁਣ ਆਪਾਂ ਲੱਗੇ ਇਹਨਾਂ ਦੀ ਸਫਾਈ ਕਰਨ, ਨਾਲੇ ਤਾਂ ਇਹ ਸਾਰੇ ਚਿੱਚੜ ਚਾਪਟਾ ਚੱਕਿਆ ਜਾਊਗਾ, ਠੀਕ ਆ। ਫੇਰ ਸਾਫ਼ ਕਰਕੇ ਫਿਰ ਦੁਬਾਰਾ ਇੱਕ ਵਾਰੀ ਫੇਰ ਮਾਰਾਂਗੇ, ਚਾਹੇ ਡੀਜ਼ਲ ਮਾਰ ਦਈਏ ਤੇ ਜਾਂ ਸਪਰੇਅ ਮਾਰ ਦਈਏ, ਠੀਕ ਆ। ਆਪਣੇ ਜ਼ਿਆਦਾ ਕਾਰਨ ਪਹਿਲਾਂ ਪੁਰਾਣੇ ਖੁੱਡੇ ਵੀ ਤਾਂ ਹੀ ਆਪਾਂ ਢਾਏ ਸੀ ਬਈ, ਠੀਕ ਆ। ਚਿੱਚੜਖਾਨਾ ਉਹਨਾਂ 'ਚ ਵੀ ਦਿਖਾਇਆ ਤੁਹਾਨੂੰ ਬਹੁਤ ਸੀ, ਪਰ ਇਹ ਬਣਦੇ ਆਪਣੇ ਆਪ ਹੀ ਬਣਦੇ ਨੇ, ਪਤਾ ਨਹੀਂ ਕਿੱਥੋਂ ਬਣਦੇ ਨੇ ਯਾਰ ਕਿੱਥੋਂ ਨਹੀਂ, ਇਹਦਾ ਭੇਤ ਨਹੀਂ ਆਉਂਦਾ, ਕਿਉਂਕਿ ਇਹ ਜੀ ਆ ਯਾਰ, ਠੀਕ ਆ। ਪਰ ਇਹ ਜਦੋਂ ਜਿਹੜੇ ਜਾਨਵਰ 'ਤੇ ਚੜ੍ਹ ਜਾਂਦੇ ਆ ਉਹਦਾ ਖੂਨ ਪੀ ਕੇ ਡਿੱਗ ਪੈਂਦੇ ਆ, ਜਦੋਂ ਭਰ ਜਾਂਦੇ ਨੇ ਉਦੋਂ ਡਿੱਗ ਪੈਂਦੇ ਨੇ ਆਪੇ, ਠੀਕ ਆ, ਲੈ ਕੇ। ਫਿਰ ਉਦੋਂ ਬਾਅਦ ਇਹ ਫਿਰ ਦੂਜੇ ਦੂਜੇ 'ਤੇ ਚੜ੍ਹਦੇ ਨੇ, ਠੀਕ ਆ। ਫਿਰ ਦੂਜੇ ਦਾ ਜਦੋਂ ਖੂਨ ਪੀਂਦੇ ਆ ਤਾਂ ਪਹਿਲਾਂ ਵਾਲਾ ਖੂਨ ਹੁੰਦਾ ਜਿਹੜਾ ਉਹ ਅਟੈਚ ਹੋ ਹੀ ਜਾਂਦਾ ਬਾਈ, ਠੀਕ ਆ। ਸੋ ਭਰਾ ਬਣ ਕੇ ਹੁਣੀ ਆਪਦੀ ਦਵਾਈਆਂ ਦਵੂਈਆਂ ਮਾਰ ਕੇ ਤੇ ਥੱਲੇ ਮਿੱਟੀ ਤੇ ਕਲੀ ਚੰਗੀ ਤਰ੍ਹਾਂ ਪਾ ਦਿਓ ਗਾਂਹ, ਰੱਬ ਦਾ ਕੋਈ ਪਤਾ ਨਹੀਂ ਮੀਂਹ ਕਦੋਂ ਪਾ ਦੇ ਹਨਾ। ਜਿੰਨੀ ਹੁਣ ਹੁਮਸ ਕਰ ਰੱਖੀ ਆ ਤੇ ਗਰਮੀ ਜਿੰਨੀ ਆ ਬਾਈ, ਗਰਮੀ 'ਚ ਵੀ ਇੰਨੀ ਗਰਮੀ ਨਹੀਂ ਸੀ ਜਿੰਨੀ ਹੁਮਸ ਹੁਣ ਬਣਾ ਰੱਖੀ ਆ ਰੱਬ ਨੇ, ਠੀਕ ਆ। ਤੇ ਮੀਂਹ ਆਊਗਾ ਤਾਂ ਫਿਰ ਜਦੋਂ ਜੱਚ ਕੀ ਪਾਊਗਾ, ਇਹ ਤੋਂ ਪਹਿਲਾਂ ਹੀ ਆਪਦਾ ਸਾਰੇ ਭਰਾ ਧਿਆਨ ਰੱਖਿਓ ਆਪਦੇ ਜਾਨਵਰਾਂ ਦਾ ਮਿੱਤਰੋ, ਤੇ ਨਹੀਂ ਫਿਰ ਬਾਅਦ 'ਚ ਤੁਹਾਨੂੰ ਪਤਾ ਇਕੱਲਾ ਪਛਤਾਵਾ ਹੀ ਰਹਿ ਜਾਂਦਾ। ਨਸਲਾਂ ਬਣਾਉਣੀਆਂ ਸੌਖੀਆਂ ਨਹੀਂ ਬਾਈ, ਕਈ ਸਾਲ ਲੱਗ ਜਾਂਦੇ ਬੰਦੇ ਨੂੰ ਜਾਨਵਰ ਬਣਾਉਂਦੇ ਕਰਦੇ, ਠੀਕ ਆ। ਮੈਨੂੰ 8 ਸਾਲ ਲੱਗੇ ਨੇ ਬਈ ਆਹ ਜਾਨਵਰਾਂ ਤੱਕ ਪਹੁੰਚਣ 'ਤੇ। 8 ਸਾਲ 'ਚ ਜਾ ਕੇ ਫਿਰ ਜਾਨਵਰ ਬਣੇ ਨੇ, ਫਿਰ ਬਾਜ਼ੀਆਂ ਛੱਡਣ ਲੱਗਿਆ, ਵਾਹਿਗੁਰੂ ਦੀ ਕਿਰਪਾ ਨਾਲ ਜਿੱਤਣ ਲੱਗਿਆ, ਠੀਕ ਹੈ। ਨਹੀਂ ਕਿਸੇ ਕਿਸੇ ਦਾ ਤਾਂ ਪਹਿਲੇ ਸਾਲ ਹੀ ਖਾਤਾ ਨਹੀਂ ਖੁੱਲ੍ਹਦਾ, ਤੇ ਵਾਹਿਗੁਰੂ ਨੇ ਆਪਣੇ ਪਹਿਲਾ ਦੂਜਾ ਸਾਲ 'ਚ ਹੀ ਵਧੀਆ ਖਾਤਾ ਖੋਲ੍ਹਤਾ। ਜਿੰਨੀਆਂ ਕੁ ਛੱਡੀਆਂ ਨੇ ਅੱਧੇ ਤੋਂ ਵੱਧ ਹੀ ਜਿੱਤੀਆਂ ਨੇ, ਠੀਕ ਹੈ।
ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆ ਦੇਖੋ ਆਹ ਪਿਆ ਮਰਿਆ, ਜੇ ਤੁਹਾਨੂੰ ਦਿਸੇ ਤਾਂ ਆਹ ਪਿਆ ਦੇਖੋ, ਇੱਕ ਨਹੀਂ ਇਹ ਦੋ ਦੋ ਇਕੱਠੇ ਹੋ ਰਹੇ ਆ ਮੈਨੂੰ ਲੱਗਦਾ। ਆਹ ਪਿਆ ਦੇਖੋ, ਠੀਕ ਹੈ। ਸੋ ਭਰਾ ਸਾਰੇ ਜ਼ਰੂਰ ਮੰਨਿਓ ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਲਵ you ਆ ਸਾਰੇ ਭਰਾਵਾਂ ਨੂੰ। ਆਹ ਖੁੱਡਾ ਰਹਿ ਗਿਆ ਇੱਕ ਬਸ, ਇਹ ਵੀ ਕਰ ਦਾਂਗੇ।